ਹਾਂ ਵੀ ਸੱਜਣੋ, ਸਵਾਗਤ ਹੈ ਸਾਰੇ ਭਰਾਵਾਂ ਦਾ ਆਪਣੇ YouTube channel ਦੇ ਉੱਤੇ Fauji Dairy Farming ਤੇ। ਅੱਜ ਤੁਹਾਡੇ ਲਈ ਸੱਜਰ ਝੋਟੀ ਲੈ ਕੇ ਆਏ ਆ। ਇਹ ਕਰਮ ਵਾਲੀ ਦੀ ਆਪਾਂ ਕੱਲ੍ਹ ਵੀ ਵੀਡੀਓ ਬਣਾਈ ਸੀਗੀ ਤੇ ਉਹਦੇ 'ਚ ਆਪਾਂ ਦੱਸਿਆ ਸੀ ਇਹ ਸੂਣ ਵਾਲੀ ਆ ਇੱਕ ਦੋ ਦਿਨਾਂ ਦੇ ਵਿੱਚ, ਤੇ ਕਰਮ ਵਾਲੀ ਰਾਤ ਸੂ ਵੀ ਤੇ ਮਗਰ ਕੱਟੀ ਆ, M ਉਨੱਤੀ ਦੀ ਕੱਟੀ ਆ ਜੀ। ਬਾਕੀ ਤੁਸੀਂ ਆਪਦੀ ਜਿਹੜੀ ਵੀ ਜੱਜਮੈਂਟ ਕਰਨੀ ਆ, ਪਹਿਲਾਂ ਵਾਲੀ ਵੀਡੀਓ ਦੇਖ ਲਿਓ, ਉਹ 'ਚ ਤੋਰਾ ਚੈੱਕ ਕਰਾਇਆ ਵਾਗਾ, ਉਹ ਵੀ ਮੈਂ ਥੱਲੇ ਮੈਂਸ਼ਨ ਕਰ ਦੇਣਾ। ਤੇ ਕੱਟੀ ਵੇਖ ਲਿਓ ਤੇ ਝੋਟੀ ਦੀ ਕੁਆਲਿਟੀ ਦੇਖ ਲਿਓ ਸੱਜਣੋ। ਕੁੰਡੇ ਸਿੰਗ ਆ, ਸਿੰਗਾਂ ਦੀ ਬਣਤਰ ਵੇਖ ਲਓ ਤੇ ਲੇਵਾ ਵੀ ਤੁਹਾਨੂੰ ਦਿਖਾ ਦਿੰਦੇ ਆ। ਕੱਟੀ ਬੜੀ ਪਿਆਰੀ ਆ, ਬਹੁਤ ਨਰੋਈ ਕੱਟੀ ਆ। M ਉਨੱਤੀ ਦਾ ਬਹੁਤ ਸੋਹਣਾ ਰਿਜ਼ਲਟ ਆਇਆ। ਜਿਹੜੇ ਵੀਰ ਭਰਾ ਨੇ ਲੈਣੀ ਆ, ਜਰੂਰ ਸੰਪਰਕ ਕਰਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ ਜੀ। ਫੌਜੀ ਸਾਹਿਬ ਕੋਲ ਖੜੀ ਆ ਝੋਟੀ, ਸੱਜਰ ਝੋਟੀ, ਦੂਜੇ ਸੂਏ ਆ ਇਹ।